ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹ ਮੁਖ ਵੇਦ ਗਾਇਤਰੀ ਨਿਕਸੈ, ਸੋ ਕਿਉ ਬ੍ਰਹਮਣ ਬਿਸਰ ਕਰੈ।
ਜਿਹ ਮੁਖ ਵੇਦ ਗਾਇਤਰੀ ਨਿਕਸੈ, ਸੋ ਕਿਉ ਬ੍ਰਹਮਨ ਬਿਸਰ ਕਰੈ।
ਜਾ ਕੈ ਪਾਏ ਜਗਤ ਸਭ ਲਾਗੈ, ਸੋ ਕਿਉ ਪੰਡਿਤ ਹਰ ਨ ਕਹੈ। ਕਾਹੇ ਮੇਰੇ ਬਾਹਮਣ ਹਰ ਨਾ ਕਹੈ, RAM ਨਾ ਬੋਲਹਿ ਪਾਡੇ ਦੋਜਕ ਭਰਹਿ।
ਹਾਂਜੀ, RAM ਨਾ ਬੋਲੈ ਪਾਡੇ ਦੋਜਕ ਭਰੈ।
ਰਹਾਉ। ਆਪਨ ਊਚ ਨੀਚ ਘਰ ਭੋਜਨ,
ਆਪਨ ਊਚ ਨੀਚ ਘਰ ਭੋਜਨ।
ਆਪਨ ਊਚ ਨੀਚ ਘਰ ਭੋਜਨ, ਹਠੇ ਕਰਮ ਕਰ ਉਦਰ ਭਰਹਿ।
ਭਰਹਿ ਨਹੀਂ ਕਹਿਣਾ, ਭਰਹਿ। ਰਾਰੇ ਦੇ ਉੱਤੇ ਨਾ ਸੂਖਮ ਰੂਪ ਦੇ ਵਿੱਚ ਦਲਾਵਾਂ ਬੋਲਦੀਆਂ ਹਨ, ਸਿਹਾਰੀ ਦਾ ਉਚਾਰਨ ਹੁੰਦਾ ਭਰਹਿ, ਭਰਹਿ ਨਹੀਂ। ਫਿਰ ਜਾਵਹਿ ਗਾਵਹਿ ਨਹੀਂ, ਗਾਵਹਿ ਜਾਵਹਿ ਕਰਾਵਹਿ, ਇਸ ਤਰ੍ਹਾਂ ਹੀ ਉਚਾਰਨ ਕਰਨਾ ਭਰਹਿ।
ਚੌਦਸ ਅਮਾਵਸ ਰਚ ਰਚ ਮੰਗਹਿ, ਕਰ ਦੀਪਕ ਲੈ ਕੂਪ ਪਰਹਿ।
ਹਾਂਜੀ, ਕਰ ਦੀਪਕ ਲੈ ਵੱਖਰਾ, ਕਰ ਦੀਪਕ ਇਕੱਠਾ ਨਹੀਂ ਕਹਿਣਾ, ਕਰ ਦੀਪਕ ਲੈ ਕੂਪ ਪਰਹਿ। ਕੂਪ ਦੇ ਪੱਪੇ ਦੋ ਹਨ, ਨਖੇਰ ਕੇ ਪੜਦੇ ਹਾਂ, ਕੂਪ ਪਰਹਿ ਨਹੀਂ ਕਹਿਣਾ, ਕੂਪ ਪਰਹਿ।
ਚੌਦਸ ਅਮਾਵਸ ਰਚ ਰਚ ਮੰਗਹਿ, ਕਰ ਦੀਪਕ ਲੈ ਕੂਪ ਪਰਹਿ। ਤੂੰ ਬ੍ਰਹਮਣ ਮੈਂ ਕਾਸੀਕ ਜੁਲਹਾ।
ਹਾਂਜੀ, ਇਹ ਕਾਸੀਕ ਇਕੱਠਾ ਹੀ ਪਾਠ ਹੈ। ਕਾਸੀ ਕਾਮ ਪਾਠੀ ਸਿੰਘ ਜਿਨ੍ਹਾਂ ਨੇ ਸੰਥਿਆ ਨਹੀਂ ਕੀਤੀ ਹੁੰਦੀ ਪੜ ਜਾਂਦੇ ਨੇ। ਤੂੰ ਬ੍ਰਹਮ ਤੂੰ ਬ੍ਰਹਮਨ ਮੈਂ ਕਾਸੀਕ ਜੁਲਹਾ।
ਮੁਹ ਤੋਹਿ ਬਰਾਬਰੀ ਕੈਸੇ ਕੈ ਬਣਹਿ, ਹਮਰੇ RAM ਨਾਮ ਕਹਿ ਉਬਰੇ।
ਹਮਰੇ RAM ਨਾਮ ਕਹਿ ਉਬਰੇ, ਹਮਰੇ ਪਦ ਤੇ ਯਮਕ ਲੱਗੀ।
ਵੇਦ ਭਰੋਸੇ ਪਾਂਡੇ ਡੂਬ ਮਰਹਿ।
ਜਿੱਥੇ ਬਿੰਦੀ ਲੱਗ ਗਈ ਹੈ ਪਾਂਡੇ, ਇੱਥੇ ਪਾਂਡੇ ਉਚਾਰਨ ਕਰਨਾ, ਪਿੱਛੇ ਪਾਡੇ ਆਇਆ ਤਾਂ ਉੱਥੇ ਉਸੇ ਤਰ੍ਹਾਂ ਹੀ ਉਚਾਰਨ ਕਰਨਾ।
ਤਰਵਰ ਏਕ ਅਨੰਤ ਡਾਰ ਸਾਖਾ, ਪੁਹਪ ਪੱਤਰ ਰਸ ਭਰੀਆ। ਇਹ ਅੰਮ੍ਰਿਤ ਕੀ ਬਾੜੀ ਹੈ ਰੇ।
ਹਾਂਜੀ, ਹੈ ਰੇ ਵੱਖਰਾ ਕਹਿਣਾ, ਹੈ ਰੇ ਨਹੀਂ ਕਹਿ ਦੇਣਾ।
ਤਿਨ ਹਰ ਪੂਰੈ ਕਰੀਆ। ਜਾਨੀ ਜਾਨੀ ਰੇ ਰਾਜਾ ਰਾਮ ਕੀ ਕਹਾਣੀ।
ਰਾਜਾ ਰਾਮ ਕੀ, ਰਾਜਾ ਰਾਮ ਇਕੱਠਾ ਹੀ ਪਾਠ ਹੈ, ਰਾਜਾ ਰਾਮ ਕੀ ਕਹਾਣੀ।
ਅੰਤਰ ਜੋਤ ਰਾਮ ਪਰਗਾਸਾ, ਗੁਰਮੁਖ ਬਿਰਲੇ ਜਾਨੀ। ਰਹਾਉ। ਭਵਰ ਏਕ ਪੁਹਪ ਰਸ ਬੀਦਾ, ਬਾਰਹ ਲੇ ਔਰ ਧਰਿਆ।
ਭਵਰ ਏਕ ਪੁਹ ਪ੍ਰਸ ਬੀਦਾ, ਇੱਥੇ ਵਿਸਰਾਮ। ਬਾਰਹ ਲੈ ਉਰ ਧਰਿਆ। ਇਹ
ਸੋਰਹ ਮਧੇ ਪਵਨ ਝਕੋਰਿਆ।
ਇਹ ਘੋ ਘੱਗਾ ਨਹੀਂ ਵਿੱਚ ਲਾਉਣਾ, ਕੋਰਿਆ ਬੋਲਣਾ, ਝਕੋਰਿਆ। ਸੋਰਹ ਮੱਦੇ ਪਵਨ ਝਕੋਰਿਆ,
ਸੋਰਹ ਮਧੇ ਪਵਨ ਝਕੋਰਿਆ।
ਇਕੱਠਾ ਹੀ ਝਕੋਰਿਆ।
ਆਕਾਸੇ ਫਰ ਫਰਿਆ। ਸਹਿਜ ਸੁਨ ਇਕ ਬਿਰਵਾ ਉਪਜਿਆ, ਧਰਤੀ ਜਲ ਹਰ ਸੋਖਿਆ।
ਧਰਤੀ ਜਲ ਹਰ ਸੋਖਿਆ।
ਕਹਿ ਕਬੀਰ ਹਉ ਤਾ ਕਾ ਸੇਵਕ, ਜਿਨ ਇਹੋ ਬਿਰਵਾ ਦੇਖਿਆ।
ਮੁੰਦਰਾ ਮੋਨ ਦਇਆ ਕਰ ਝੋਲੀ, ਪੱਤਰ ਕਾ ਕਰੋ ਵਿਚਾਰ ਰੇ। ਖਿੰਥਾ ਇਹੋ ਤਾਨ ਸੀਉ ਆਪਣਾ, ਨਾਮ ਕਰਾਓ ਆਧਾਰ ਰੇ। ਖਿੰਥਾ ਇਹੋ, ਇੱਥੇ ਠਮਕ ਲਾ ਦੇਣੀ ਹੈ। ਤਨ ਸੀਉ ਆਪਣਾ, ਇੱਥੇ ਵਿਸਰਾਮ ਹੈ। ਨਾਮ ਕਰਾਓ ਆਧਾਰ ਰੇ। ਐਸਾ ਜੋਗ ਕਮਾਵਹੁ ਜੋਗੀ, ਜਾਪ ਤਪ ਸੰਜਮ ਗੁਰਮੁਖ ਭੋਗੀ। ਰਹਾਉ। ਬੁੱਧ ਵਿਭੂਤ ਚੜਾਵੋ ਆਪਣੀ, ਸਿੰਘੀ ਸੁਰਤ ਮਿਲਾਈ। ਕਰ ਬੈਰਾਗ ਫਿਰਉ ਤਾਨ ਨਗਰੀ, ਮਨ ਕੀ ਕਿੰਗੁਰੀ ਬਜਾਈ। ਪੰਚ ਤਤ ਲੈ ਹਿਰਦੈ ਰਾਖੋ, ਰਹਿ ਨਿਰਾਲਮ ਤਾੜੀ। ਕਹਿਤ ਕਬੀਰ ਸੁਨੋ ਰੇ ਸੰਤਹੁ, ਧਰਮ ਦਇਆ ਕਰ ਬਾੜੀ।
ਕਵਣ ਕਾਜ ਸਿਰਜੇ ਜਗ ਭੀਤਰ, ਜਨਮ ਕਵਣ ਫਲ ਪਾਇਆ। ਭਵ ਨਿਦ ਤਰਨ ਤਾਰਨ ਚਿੰਤਾ ਮਨ, ਇਕ ਨਿਮਖ ਨ ਇਹੋ ਮਨ ਲਾਇਆ।
ਹਾਂ, ਭਵ ਨਿਧ ਤਰਨ ਤਾਰਨ ਚਿੰਤਾ ਮਨ, ਇੱਥੇ ਵਿਸਰਾਮ ਹੈ। ਇੱਕ ਨਿਮਖ ਨਾ ਇਹੋ ਮਨ ਲਾਇਆ।
ਗੋਬਿੰਦ ਹਮ ਐਸੇ ਅਪਰਾਧੀ, ਜਿਨ ਪ੍ਰਭ ਜੀਉ ਪਿੰਡ ਥਾ ਦੀਆ। ਤਿਸ ਕੀ ਭਾਉ ਭਗਤ ਨਹੀਂ ਸਾਧੀ। ਰਹਾਉ। ਪਰ ਧਨ ਪਰ ਤਨ ਪਰ ਤੀ ਨਿੰਦਾ, ਪਰ ਅਪਵਾਦ ਨ ਛੂਟੈ।
ਇਸੇ ਤਰ੍ਹਾਂ ਉਚਾਰਨ ਕਰਨਾ। ਪਰ ਧਨ, ਪਰ ਦਾ ਧਨ ਨਾਲ ਸੰਬੰਧ ਹੈ, ਪਾਠ ਵੱਖਰੇ ਹੀ ਹਨ, ਥੋੜਾ ਜਿਹਾ ਸੰਬੰਧ ਕਰਕੇ ਬੋਲਣਾ ਹੈ ਲਮਕਾ ਕੇ। ਪਰ ਧਨ, ਪਰ ਤਨ, ਪਰ ਤੀ ਨਿੰਦਾ, ਇੱਥੇ ਵਿਸਰਾਮ ਹੈ। ਪਰ ਆਪਵਾਦ, ਇਹ ਆਪ ਅਤੇ ਬਾਦ ਦੇ ਵਿੱਚ ਡੈਸ਼ ਜੀ ਦੇ ਕੇ ਪੋਲਾ ਉਚਾਰਨ ਕਰਨਾ ਹੈ। ਪਰ ਆਪਵਾਦ ਨਾ ਛੂਟੈ।
ਆਵਾ ਗਮਨ ਹੋਤ ਹੈ ਫੁਨ ਫੁਨ, ਇਹੋ ਪ੍ਰਸੰਗ ਨ ਟੂਟੈ।
ਪ੍ਰਸੰਗ ਇਹ ਰਾਰਾ ਪੂਰਾ ਲਾ ਕੇ ਇਹੋ ਪਰਸੰਗ ਨ ਟੂਟੈ।
ਜਿਹ ਘਰ ਕਥਾ ਹੋਤ ਹਰ ਸੰਤਨ, ਇਕ ਨਿਮਖ ਨ ਕੀਨੋ ਮੈਂ ਫੇਰਾ।
ਇੱਕ ਨਿਮਖ ਨਾ ਕੀਨੋ ਮੈਂ ਫੇਰਾ।
ਲੰਪਟ ਚੋਰ ਦੂਤ ਮਤਵਾਰੇ, ਤਿਨ ਸੰਗ ਸਦਾ ਬਸੇਰਾ। ਕਾਮ ਕ੍ਰੋਧ ਮਾਇਆ ਮਦ ਮਤਸਰ, ਏ ਸੰਪੈ ਮੋਹ ਮਾਹੀ। ਦਇਆ ਧਰਮ ਅਰ ਗੁਰ ਕੀ ਸੇਵਾ, ਏ ਸੁਪਨੰਤਰ ਨਾਹੀ। ਦੀਨ ਦਇਆਲ ਕਿਰਪਾਲ ਦਮੋਦਰ, ਭਗਤ ਬਛਲ ਭੈ ਹਾਰੀ।
ਹਾਂ, ਇਹ ਬਛਲ ਬੱਬੇ ਦੇ ਨਾਲ ਉਚਾਰਨ ਕਰਨਾ, ਬਹੁਤਾ ਪਾਠ ਵਛਲ ਹੀ ਆਉਂਦਾ ਇੱਥੇ, ਬੱਬੇ ਨਾਲ ਬਛਲ, ਭਗਤ ਬਛਲ ਭੈ ਹਾਰੀ।
ਕਹਿਤ ਕਬੀਰ ਭੀਰ ਜਨ ਰਾਖੋ, ਹਰ ਸੇਵਾ ਕਰੋ ਤੁਮਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।